ਅੰਮ੍ਰਿਤਸਰ ਦੇ ਪ੍ਰਸ਼ਾਸਨ ਵੱਲੋਂ ਅੱਜ ਵੱਖ-ਵੱਖ ਇਲਾਕਿਆਂ ਦੇ ਵਿੱਚ ਸਰਚਿੰਗ ਆਪਰੇਸ਼ਨ ਕੀਤੀ ਜਾ ਰਹੀ ਹੈ। ਫਿਲਹਾਲ ਮੋਹਕਮਪੁਰਾ ਏਰੀਆ ਦੇ ਵਿੱਚ ਮੌਜੂਦ ਆ, ਜਿੱਥੇ ਏਡੀਸੀਪੀ ਹਰਪਾਲ ਸਿੰਘ ਸਾਡੇ ਨਾਲ ਮੁੱਖ ਅਧਿਕਾਰੀ ਮੌਜੂਦ ਨੇ। ਸਰ, ਕਿਸ ਤਰੀਕੇ ਸਰਚਿੰਗ ਆਪਰੇਸ਼ਨ ਚੱਲ ਰਿਹਾ ਹੈ ਜਾਂ ਗੱਲ ਕਰ ਲਈਏ, ਪਹਿਲੇ ਵੀ ਕੰਪਲੇਂਟਾਂ ਹੁੰਦੀਆਂ ਨੇ ਜਿਸ ਤਰੀਕੇ ਜਿਨ੍ਹਾਂ ਤੇ ਨਸ਼ੇ ਦੇ ਜਾਂ ਵੱਖ-ਵੱਖ ਧਾਰਾਵਾਂ ਤਹਿਤ ਪਰਚੇ ਚੱਲਦੇ ਹੁੰਦੇ ਨੇ, ਉਹਨਾਂ ਦੇ ਸਪੈਸ਼ਲੀ ਸਰਚਿੰਗ ਕੀਤੀ ਜਾਂਦੀ ਹੈ ਜਾਂ ਪੂਰੇ ਏਰੀਆ ਦੇ ਵਿੱਚ ਕੀਤੀ ਜਾਂਦੀ ਹੈ?
ਮਾਨਯੋਗ ਡੀਜੀਪੀ ਸਾਹਿਬ, ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਜੋ ਹੁਣੇ ਹੀ ਸਾਡੇ ਇਸ ਏਰੀਏ ਸਾਡੀ ਜਿਹੜੀ ਸਰਚ ਅਭਿਆਨ ਸੀ, ਉਹਦੀ ਨਿਗਰਾਨੀ, ਉਹਨੂੰ ਚੈਕਿੰਗ ਕਰਕੇ ਗਏ ਨੇ। ਇਸ ਘਰ ਚੋਂ ਵੀ ਉਹ ਸਰਚ ਜਿਹੜੀ ਹੁੰਦੀ ਵੇਖ ਕੇ ਚੈੱਕ ਕਰਕੇ ਗਏ ਨੇ। ਇਹ ਜਿੰਨੇ ਵੀ ਜਿਹੜੇ ਵੱਖ-ਵੱਖ ਏਰੀਏ ਜਿਹੜੇ ਹੌਟ ਸਪੌਟ ਨੇ, ਹੌਟ ਸਪੌਟ ਦੇ ਵਿੱਚ ਜਿਹੜੇ ਪੁਰਾਣੇ ਸਮਗਲਰ ਨੇ, ਜਿਨ੍ਹਾਂ ਨੇ ਨਸ਼ਾ ਵੇਚਣ ਦੇ ਬਾਰ-ਬਾਰ ਮੁਕੱਦਮੇ ਦਰਜ ਨੇ, ਉਹਨਾਂ ਦੇ ਘਰਾਂ ਦੀ, ਉਹਨਾਂ ਬੰਦਿਆਂ ਦੀ ਸਰਚ ਅਭਿਆਨ ਕੀਤਾ ਜਾਂਦਾ। ਜਿਸ ਸਰਚ ਅਭਿਆਨ ਦੌਰਾਨ ਅੱਜ ਸਾਡੇ ਏਸੀਪੀ ਹੈੱਡਕੁਆਟਰ, ਜਿਨ੍ਹਾਂ ਕੋਲ ਸੁਪਰਵਿਜ਼ਨ ਆ ਮੋਹਕਮਪੁਰ ਪੁਲਿਸ ਸਟੇਸ਼ਨ ਦੀ, ਉਹਨਾਂ ਦੀ ਨਿਗਰਾਨੀ ਹੇਠ ਇਹਦੀ ਸਰਚ ਅਭਿਆਨ ਚੱਲ ਰਿਹਾ ਸੀ, ਜਿੱਥੇ ਇਹਨਾਂ ਨੇ ਹੁਣ ਤੱਕ ਦੋ ਬੰਦੇ ਰਾਉਂਡ ਅਪ ਕੀਤੇ, ਇੱਕ ਕੋਲ ਰਿਕਵਰੀ ਹੋ ਚੁੱਕੀ ਆ, ਦੂਜੇ ਦੀ ਜਿਹੜੀ ਸਰਚ ਅਭਿਆਨ ਚੱਲ ਰਿਹਾ ਵਾ, ਜਿਹਦੀ ਜਿਹੜੀ ਆ ਇਨਵੈਸਟੀਗੇਸ਼ਨ ਪ੍ਰੋਸੀਜਰ ਜਿਹੜਾ ਵਾ ਕਾਰਵਾਈ ਦਾ ਉਹ ਆਰੰਭ ਚੱਲ ਰਿਹਾ। ਅਤੇ ਬਾਕੀ ਜਿਹੜੇ ਕਰੀਬ 12 ਜਿਹੜੇ ਹੌਟ ਸਪੌਟ ਘਰ ਨੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਸਾਡੀਆਂ ਪਾਰਟੀਆਂ ਜਿਹੜੀਆਂ ਨੇ ਸਰਚ ਕਰ ਰਹੀਆਂ ਨੇ। ਇਹ ਵੀ ਜਿਹੜਾ ਘਰ ਆ, ਇੱਕ ਬਦਨਾਮ ਗੁੱਲੂ ਸਮਗਲਰ ਹੈ, ਜਿਸ 'ਤੇ ਪਹਿਲਾਂ ਤਿੰਨ ਚਾਰ ਮੁਕੱਦਮੇ ਦਰਜ ਨੇ ਉਹਦੇ ਆ, ਜਿਹਦਾ ਕੋਈ ਬਹੁਤਾ ਕਾਰੋਬਾਰ ਨਹੀਂ। ਤੁਸੀਂ ਘਰ ਦੇਖੋ ਕਿੱਦਾਂ ਕੰਧਾਂ ਤੱਕ ਟਾਈਲਾਂ ਲਾਈਆਂ ਹੋਈਆਂ ਨੇ, ਠੀਕ ਹੈ। ਇਹ ਵੇਖੋ, ਕੰਧਾਂ ਨੂੰ ਟਾਈਲਾਂ ਟੁੱਟੀਆਂ ਹੋਈਆਂ ਨੇ, ਛੱਤਾਂ ਨੂੰ ਟਾਈਲਾਂ ਲਾਈਆਂ ਨੇ। ਇਹ ਜਿਹੜਾ ਸਿਰਫ ਇਹਦਾ ਇੱਕ ਹਾਥੀ ਦਾ ਕਾਰੋਬਾਰ ਹੈ, ਹਾਥੀ ਕਿਰਾਏ ਤੇ ਚਲਾਉਂਦਾ। ਇੱਦਾਂ ਜਿਹੜੇ ਇਸ ਵਕਤ ਘਰ ਨੇ, ਇਹਦੇ ਜਿਹੜੇ ਪਰਿਵਾਰ ਦੀ ਵੀ ਸਰਚ ਕੀਤੀ ਗਈ ਹੈ ਤੇ ਅਜੇ ਵੀ ਜਿਹੜੀ ਸਰਚ ਚੱਲ ਰਹੀ ਹੈ। ਔਰ ਇਹ ਜਿਹੜਾ ਅਭਿਆਨ ਹੈ, ਇਹ ਬਹੁਤ ਵਧੀਆ ਸਰਕਾਰ ਦਾ ਜਿਹੜਾ ਉਪਰਾਲਾ ਵਾ। ਇਹਦੇ ਵਿੱਚ ਲੋਕਾਂ ਦੇ ਵਿੱਚ ਜਿਹੜੀ ਹੈ ਨਾ, ਲੋਕ ਆਪਣੇ ਆਪ ਨੂੰ ਸਿਕਿਉਰ ਫੀਲ ਕਰਦੇ ਨੇ। ਪੁਲਿਸ ਘਰਾਂ ਦੀ ਸਰਚ ਕਰਦੀ ਮਾੜੇ ਬੰਦਿਆਂ ਦੀ, ਤੇ ਜਿਹੜੇ ਚੰਗੇ ਲੋਕ ਆ ਨਾ, ਉਹਨਾਂ ਦੇ ਉੱਤੇ ਵਧੀਆ ਪ੍ਰਭਾਵ ਪੈਂਦਾ ਅਤੇ ਜਿਹੜੇ ਨੌਜਵਾਨ ਪੀੜ੍ਹੀ ਆ, ਉਹ ਫਿਰ ਮਹਿਸੂਸ ਕਰਦੀ, ਯਾਰ, ਇਹੋ ਜਿਹੇ ਗੰਦੇ ਕੰਮ 'ਚ ਨਾ ਪਈਏ, ਦੇਖੋ ਕਿੱਡੀ ਬਦਨਾਮੀ ਹੁੰਦੀ ਆ ਵੀ ਪੁਲਿਸ ਘਰਾਂ ਦੀ ਸਰਚ ਕਰਦੀ ਆ। ਵੇਖੋ, ਇਹ ਜਿਹੜਾ ਵਾ, ਇਹਦੇ ਨਾਲ ਜਿਹੜੀ ਆ ਅਵੇਅਰਨੈਸ ਵੀ ਚੱਲਦੀ। ਜੋ ਦਿਨ ਦੇ ਵੇਖੋ 10 ਵਜੇ ਤੋਂ ਲੈ ਕੇ 2 ਵਜੇ ਤੱਕ ਪੁਲਿਸ ਜਿਹੜੀ ਆ ਸਾਡੀ ਘਰਾਂ ਦੇ ਵਿੱਚ ਫਿਰਨੀ ਆ, ਘਰ ਘਰ ਘੁੰਮਣਾ, ਸਰਚ ਕਰਨੀ ਆ, ਤੇ ਉਹਦੇ ਨਾਲ ਜਿਹੜੇ ਜਿੰਨੇ ਮੁਹੱਲੇ ਇਲਾਕੇ ਦੇ ਲੋਕ ਆ, ਉਹਨਾਂ ਦੇ ਵਿੱਚ ਜਿਹੜਾ ਜਾਗਰਤਾ ਆਉਂਦੀ ਹੈ ਵੀ ਇਹ ਪੁਲਿਸ ਫੇਰੀ ਕੀ ਹੈ, ਇਹ ਨਸ਼ੇ ਵਾਲਾ ਮਾੜਾ ਕੰਮ ਹੈ। ਜਿਹੜੇ ਨੌਜਵਾਨ ਪੀੜ੍ਹੀ ਆ, ਉਹ ਇਹਦੇ ਤੋਂ ਸੁਚੇਤ ਹੋ ਰਹੀ ਆ ਤੇ ਗਾਂਹ ਜਿਹੜੀਆਂ ਆਉਣ ਵਾਲੀ ਪੀੜ੍ਹੀ ਆ, ਉਹ ਨਸ਼ੇ ਤੋਂ ਦੂਰੀ ਬਣਾ ਰਹੀ ਹੈ।
ਸਰ, ਅਕਸਰ ਹੀ ਨਸ਼ੇ ਦੀ ਗੱਲ ਕਰਦੇ ਹਾਂ ਤਾਂ ਨੌਜਵਾਨ ਪੀੜ੍ਹੀ ਵਿੱਚ ਦੇਖਦੀ ਹੈ 21 ਤੋਂ 28 ਸਾਲ ਦੇ ਵਿੱਚ ਵਿੱਚ। ਸੋ ਇਸ ਗੁੱਲੂ ਨਾਮ ਜੋ ਕਾਫੀ ਮਸ਼ਹੂਰ ਹੈ ਇਸ ਚੀਜ਼ਾਂ ਦੇ ਲਈ, ਨਾਮੀ ਬਦਨਾਮ ਹੈ, ਸੋ ਉਸ ਦੀ ਉਮਰ ਕਿੰਨੀ ਕੁ ਹੈਗੀ ਹੈ, ਕਿਸ ਤਰੀਕੇ ਉਸ ਦੇ ਉੱਤੇ ਪਹਿਲੇ ਪਰਚੇ ਚੱਲ ਰਹੇ ਨੇ?
ਇਹ 'ਤੇ ਪਹਿਲਾਂ ਵੀ ਐਨਡੀਪੀਐਸ ਪਰਚੇ ਦਰਜ ਨੇ ਜੀ। ਇਹਦਾ ਵੀ ਕਰੀਬ ਕਿ 35 ਕੁ ਸਾਲ ਦੀ ਉਮਰ ਹੈ ਇਹਦੀ। ਜੀ। ਹਾਂਜੀ, ਪੁਰਾਣਾ ਵਾ ਇਹ, ਮਤਲਬ ਕਾਫੀ। ਦੇਖੋ, ਗੱਲ ਇਹ ਆ ਜੀ, ਜਿਹੜਾ ਵੀ ਬੰਦਾ 100 ਦਿਨ ਸਾਧ ਦਾ, ਇੱਕ ਦਿਨ ਚੋਰ ਦਾ। ਵੇਖੋ, ਜੋ ਮਰਜ਼ੀ ਕਰ ਲੇ, ਜਿਹੜਾ ਬੰਦਾ ਮਾੜਾ ਕੰਮ ਕਰਦਾ ਉਹਨੂੰ ਇਸ ਪਾਪਾਂ ਦੀ ਪੰਡ ਦਾ ਭਾਰ ਸਹਿਣਾ ਹੀ ਪੈਣਾ ਨਾ। ਜਿਸ ਬੰਦੇ ਨੇ, ਕੋਈ ਵੀ ਹੋਵੇ, ਚਾਹੇ ਕੋਈ ਉਹ ਅਧਿਕਾਰੀ ਹੋਵੇ, ਚਾਹੇ ਕੋਈ, ਜਿੰਨੇ ਵੀ ਇਸ ਨਸ਼ੇ ਦੇ ਵਿੱਚ ਨੌਜਵਾਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤੀ ਆ, ਉਹਨੂੰ ਇੱਥੇ ਵੀ ਹਿਸਾਬ ਦੇਣਾ ਪੈਣਾ ਤੇ ਅਗਲੀ ਗਾਂਹ ਜਾ ਕੇ ਵੀ ਦੇਣਾ।
ਸੋ ਸਰ, ਅੱਜ ਗੱਲ ਕਰਦੇ ਹਾਂ ਤਾਂ ਕੋਈ ਨਸ਼ੇ ਦੀ ਕਿੰਨੀ ਕੁ ਰਿਕਵਰੀ ਹੋ ਚੁੱਕੀ ਹੈ ਜਾਂ ਇਸ ਤੋਂ ਬਾਅਦ ਕਿੰਨੇ ਕੁ ਘਰਾਂ ਦੀ ਜਿਹੜੀ ਸਰਚਿੰਗ ਕੀਤੀ ਗਈ ਹੈ? ਕਮਿਸ਼ਨਰ ਸਾਹਿਬ ਵੀ ਇੱਥੇ ਪਹੁੰਚੇ ਸੀਗੇ।
ਦੇਖੋ ਜੀ, ਇਸ ਤੱਕ ਅਸੀਂ ਇੱਥੇ 12 ਕਰੀਬ ਘਰ ਜਿਹੜੇ ਆ ਉਹ ਅਸੀਂ ਟਾਰਗੇਟ ਕੀਤੇ ਸੀ। 12 ਦੇ ਵਿੱਚੋਂ ਇੱਕ ਦੇ ਵਿੱਚੋਂ ਰਿਕਵਰੀ ਹੋ ਚੁੱਕੀ ਹੈ, ਇੱਕ ਦੀ ਜਿਹੜੀ ਆ ਰਿਕਵਰੀ 'ਚ ਥੋੜੀ ਜਿਹੀ ਹੋਈ ਆ, ਬਾਕੀ ਰਿਕਵਰੀ ਚੱਲ ਰਹੀ ਆ। ਦੇਖੋ, ਹੋ ਸਕਦਾ ਸਾਨੂੰ ਆਸ ਹੈ ਵੀ ਉਹ 'ਚ ਵੀ ਪ੍ਰੋਗਰੈਸ ਹੋਏਗੀ ਤੇ ਕਰੀਬ ਹੋਰ ਵੀ ਸ਼ਹਿਰ ਦੇ ਵਿੱਚ ਕਾਫੀ ਜਗ੍ਹਾ ਚੱਲ ਰਹੇ ਨੇ। ਸਾਡੇ ਜ਼ੋਨ 'ਚ ਦੂਜੀ ਜਗ੍ਹਾ ਮਕਬੂਲਪੁਰ ਅਭਿਆਨ ਚੱਲ ਰਿਹਾ ਵਾ, ਉੱਥੇ ਵੀ ਚੰਗੀ ਜਿਹੜਾ ਰਿਜ਼ਲਟ ਆ ਰਹੇ ਨੇ। ਹਾਂਜੀ, ਔਰ ਇਸ ਤੋਂ ਐਂਡ ਦੇ ਉੱਤੇ ਜੋ ਵੀ ਸਾਡੀ ਰਿਕਵਰੀ ਹੋਏਗੀ, ਜੋ FIR ਹੋਣਗੇ, ਇਸ ਦਾ ਮਾਨਯੋਗ ਕਮਿਸ਼ਨਰ ਸਾਹਿਬ ਵੇਰਵਾ ਜਿਹੜਾ ਪ੍ਰੈਸ ਨੂੰ ਦੇਣਗੇ।
ਸਰ, ਨਸ਼ੇ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਇਲਾਕਾ ਮੋਹਕਮਪੁਰਾ ਤੁੰਗਾ ਦੀ ਗੱਲ ਕਰ ਲਈਏ ਜਾਂ ਮਕਬੂਲਪੁਰੇ ਫਲੈਟਾਂ ਦੇ ਵਿੱਚੋਂ ਨਸ਼ਾ ਮਿਲਦਾ ਹੈ ਜਾਂ ਬਰਾਮਦ ਸਭ ਤੋਂ ਜ਼ਿਆਦਾ ਉੱਥੋਂ ਕੀਤਾ ਜਾਂਦਾ ਹੈ। ਫਿਰ ਵੀ ਜਦ ਵੱਡੇ ਅਫਸਰਾਂ ਦੀ ਰੇਡ ਵੱਜਦੀ ਹੈ, ਕਿਤੇ ਨਾ ਕਿਤੇ ਨਸ਼ਾ ਤਸਕਰ ਅਲਰਟ ਹੋ ਜਾਂਦੇ ਨੇ। ਉਸ ਦੇ ਪਿੱਛੇ ਉਹਨਾਂ ਤੱਕ ਜਾਣਕਾਰੀ ਕਿਵੇਂ ਪਹੁੰਚਦੀ ਹੈ ਕਿ ਵੱਡੇ ਅਫਸਰਾਂ ਦੀ ਜੇਕਰ ਉੱਥੇ ਰੇਡ ਪੈਣ ਲੱਗੀ ਹੈ ਤਾਂ ਉਹ ਚੁਕੰਨੇ ਹੋ ਜਾਂਦੇ ਨੇ? ਸੋ ਉਸ ਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਜੋ ਉਸ ਨਸ਼ਾ ਤਸਕਰਾਂ ਦਾ ਸਾਥ ਦੇ ਰਹੇ ਨੇ?
ਨਹੀਂ ਜੀ, ਵੈਸੇ ਮੈਂ ਆਪ ਜੀ ਦੇ ਧਿਆਨ 'ਚ ਲਿਆਵਾਂ, ਜਿਹੜਾ ਕੋਈ ਇਹੋ ਜਿਹੀ ਇਨਫੋਰਮੇਸ਼ਨ ਵਾਲੀ ਗੱਲ ਨਹੀਂ ਹੁੰਦੀ। ਕਾਫੀ ਬੰਦੇ ਮਿਲ ਜਾਂਦੇ ਆ, ਕਾਫੀ ਹੁੰਦੇ ਆ, ਲੇਕਿਨ ਜਿਹੜਾ ਇਹ ਸਰਚ ਅਭਿਆਨ ਦੇ ਵਿੱਚ ਕਾਫੀ ਰਿਕਵਰੀ ਵੀ ਹੁੰਦੀਆਂ ਨੇ ਤੇ ਇਹਦਾ ਜਿਹੜਾ ਮੇਨ ਜਿਹੜਾ ਮੈਸੇਜ ਆ ਵੀ ਲੋਕਾਂ ਦੇ ਵਿੱਚ ਜਿਹੜਾ ਨਾ, ਲੋਕ ਜਿਹੜੇ ਆ ਨਾ ਆਪਣੇ ਆਪ ਨੂੰ ਸਿਕਿਉਰ ਫੀਲ ਕਰਦੇ ਨੇ ਜਦੋਂ ਪੁਲਿਸ ਜਿਹੜੀ ਆ ਏਰੀਏ 'ਚ ਸਰਚ ਕਰਦੀ ਆ, ਅਭਿਆਨ ਕਰਦੀ ਆ। ਇਹਦੇ ਕੱਲਾ ਇੱਕ ਇਹ ਨਹੀਂ ਵੀ ਇਸ ਸਰਚ ਨਾ ਕਰਨਾ, 10 ਤੋਂ 2 ਦੀ ਸਰਚ ਕਰਨ ਦੇ ਨਾਲ ਕੱਲਾ ਵੀ ਉਹਨਾਂ ਦੇ ਘਰਾਂ 'ਚੋਂ ਨਸ਼ਾ ਹੀ ਮਿਲ ਜਾਣਾ। ਨਸ਼ਾ ਤਾਂ ਖੱਬੇ ਸੱਜੇ ਵੀ ਰੱਖਿਆ ਹੁੰਦਾ, ਲੇਕਿਨ ਉਹਦੇ ਨਾਲ ਜਿਹੜਾ ਉਹਦਾ ਇਰਦ ਗਿਰਦ ਏਰੀਆ, ਉਹਨਾਂ ਨੂੰ ਤੇ ਹੋਰ ਲੋਕਾਂ ਨੂੰ ਬੜੇ ਜਿਹੜੇ ਉਹਦੇ ਆ ਚੰਗੇ ਉਹਨਾਂ ਦੇ ਮਨਾਂ ਤੇ ਪ੍ਰਭਾਵ ਪੈਂਦਾ। ਪੁਲਿਸ ਦਾ ਅਕਸ ਤੇ ਸਰਕਾਰ ਦਾ ਅਕਸ ਜਿਹੜਾ ਲੋਕਾਂ ਦੇ ਵਿੱਚ ਚੰਗਾ ਬਣਦਾ।
ਸੋ ਬਿਲਕੁਲ, ਗੱਲ ਕਰੀਏ ਤਾਂ ਅੱਜ ਪੂਰੀ ਟੀਮ ਦੇ ਨਾਲ ਕਮਿਸ਼ਨਰ ਸਾਹਿਬ ਵੀ ਇੱਥੇ ਪਹੁੰਚੇ ਸੀਗੇ। ਸੋ ਹੁਣ ADCP Harpal Singh ji ਜਾਂ ਗੱਲ ਕਰ ਲਈਏ ਤਾਂ SHO Mohkampura, headquarter ACP Kamaljit Singh ਇੱਥੇ ਪਹੁੰਚੇ ਨੇ ਆਪਣੀ ਟੀਮ ਦੇ ਨਾਲ। ਅੱਜ ਸਰਚਿੰਗ ਅਭਿਆਨ ਕੀਤਾ। 12 ਘਰ ਜੋ ਪੁਰਾਣੀਆਂ ਲਿਸਟਾਂ ਚੋਂ ਕੱਢੇ ਗਏ ਨੇ, ਜਿਨ੍ਹਾਂ ਦੇ ਪਹਿਲੇ ਵੀ NDPS act ਜਾਂ ਕਿਸੇ ਨਾ ਕਿਸੇ ਪ੍ਰਕਾਰ ਨਸ਼ੇ ਦੇ ਜਿਹੜੇ ਆ ਪਰਚੇ ਚੱਲ ਰਹੇ ਆ। ਸੋ ਅੱਜ ਇੱਥੇ ਚੈਕਿੰਗ ਕੀਤੀ ਗਈ ਹੈ। ਕਿਸ ਤਰੀਕੇ ਗੱਲ ਕਰੀਏ ਤਾਂ ਦੋ ਨੌਜਵਾਨਾਂ ਤੋਂ ਕੁਝ ਜਿਹੜਾ ਨਸ਼ਾ ਰਿਕਵਰ ਵੀ ਕੀਤਾ ਗਿਆ। ਸੋ ਕਿਸ ਤਰੀਕੇ ਅੱਗੇ ਕਾਰਵਾਈ ਹੁੰਦੀ ਹੈ ਉਹਨਾਂ ਤੇ, ਕਿਉਂਕਿ ਨਾਮੀ ਚਿਹਰੇ ਨੇ, ਨਾਮੀ ਬਦਨਾਮੀ ਚਿਹਰੇ ਕਹਿ ਸਕਦੇ ਆ, ਜੋ ਪਹਿਲੇ ਵੀ ਇਸ ਪਰਚਿਆਂ ਦੇ ਵਿੱਚ ਸ਼ਾਮਲ ਰਹੇ ਨੇ। ਸੋ ਹੁਣ ਗੱਲ ਕਰੀਏ ਤਾਂ ਕਮਿਸ਼ਨਰ ਸਾਹਿਬ ਵੀ ਇੱਥੇ ਪਹੁੰਚੇ ਸੀਗੇ, ਕਿਸ ਤਰੀਕੇ ਉਹ ਆਪਣੀ ਇਹ ਕਾਰਵਾਈ ਨੂੰ ਵਧਾਵਾ ਦੇ ਕੇ ਗਏ ਨੇ ਕਿ ਆਪਣੇ ਅਫਸਰਾਂ ਤੇ ਮਾਣ ਹੈ ਜੋ ਇਸ ਤਰੀਕੇ ਨਸ਼ੇ ਨੂੰ ਫੜ ਰਹੇ ਨੇ, ਤੇ ਕੁਝ ਐਸੇ ਬਦਨਾਮ ਘਰ ਜਿਨ੍ਹਾਂ ਕਰਕੇ ਕੁਝ ਚੰਗੇ ਘਰ ਵੀ ਬਦਨਾਮ ਹੁੰਦੇ ਨੇ। ਸੋ ਪ੍ਰਸ਼ਾਸਨ ਨੇ ਸ਼ਹਿਰ ਵਾਸੀਆਂ ਲਈ ਵੀ ਇਹੀ ਅਪੀਲ ਕੀਤੀ ਹੈ, ਜੇਕਰ ਕਿਉਂਕਿ ਇੱਥੇ ਗੱਲ ਕਰੀਏ ਤਾਂ ਗੁੱਲੂ ਨਾਮਕ ਸ਼ਖਸ ਜੋ ਕਾਫੀ ਪੁਰਾਣਾ ਇਸ ਨਸ਼ਿਆਂ ਦੇ ਪਰਚੇ ਦੇ ਵਿੱਚ ਹੈਗਾ, ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਹੈਗਾ, ਅੱਜ ਵੀ ਉਸ ਦੇ ਘਰ ਚੈਕਿੰਗ ਕੀਤੀ ਗਈ ਹੈ, ਪਰ ਉਹ ਭਗੌੜਾ ਸੀਗਾ। ਪਰ ਅੱਜ ਉਹਨਾਂ ਦੇ ਘਰਾਂ ਦਾ ਜਾ ਕੇ ਇਹ ਗੱਲਬਾਤ ਕੀਤੀ ਗਈ ਹੈ ਕਿ ਉਸ ਨੂੰ ਕਹੋ ਕਿ ਮੁੜ ਜਾਵੇ, ਨਹੀਂ ਤਾਂ ਪ੍ਰਸ਼ਾਸਨ ਨੇ ਇਹ ਵੀ ਗੱਲ ਆਖੀ ਹੈ ਕਿ ਕਾਬੂ ਤਾਂ ਇੱਕ ਨਾ ਦਿਨ ਆ ਹੀ ਜਾਣਾ, 4 ਦਿਨ ਭਗੌੜਾ, ਪੰਜਵਾਂ ਦਿਨ ਪ੍ਰਸ਼ਾਸਨ ਦਾ ਹੋ ਸਕਦਾ ਹੈ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਵੀ ਇਹ ਚੀਜ਼ ਦੀ ਵਾਰਨਿੰਗ ਦਿੱਤੀ ਹੈ, ਜੇਕਰ ਨਹੀਂ ਮੁੜਨਾ ਤਾਂ ਪ੍ਰਸ਼ਾਸਨ ਦੇ ਸਲਾਖਾਂ ਦੇ ਪਿੱਛੇ ਜਾਣ ਲਈ ਤਿਆਰੀਆਂ ਵੀ ਜਿਹੜੀਆਂ ਪੂਰੀਆਂ ਕੱਸ ਕੇ ਰੱਖੋ। ਮੈਨੂੰ ਦਿਓ ਇਜਾਜ਼ਤ, ਅੰਮ੍ਰਿਤਸਰ ਆਵਾਜ਼ ਦੇ ਲਈ ਕੈਮਰਾਮੈਨ ਆਕਾਸ਼ ਦੇ ਨਾਲ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।